ਜਲੰਧਰ ਪੀਪੀਆਰ, ਜਿਸ ਨੂੰ Gedi Route ਵਾਲੀ ਜਗ੍ਹਾ ਵੀ ਕਹਿੰਦੇ ਨੇ, ਅੱਧੀ ਰਾਤ ਨੂੰ ਉਸ ਵੇਲੇ ਗਾਹ ਪੈ ਜਾਂਦਾ ਹੈ ਜਦੋਂ ਇੱਕ ਪੁਲਿਸ ਮੁਲਾਜ਼ਮ ਨੇ ਅੱਧੀ ਰਾਤ ਨੂੰ, ਦੇਰ ਰਾਤ ਮਤਲਬ, Restaurant ਖੁੱਲਾ ਦੇਖਿਆ ਤਾਂ ਮੈਨੇਜਰ ਨੂੰ ਖੂਬ ਝਾੜ ਪਾਈ ਗਈ, ਜਿਸ ਦੀ CCTV ਸਾਹਮਣੇ ਆਈ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਪੁਲਿਸ ਮੁਲਾਜ਼ਮ ਗਰਦਨ ਤੋਂ ਫੜ ਕੇ ਇਸ ਮੈਨੇਜਰ ਨੂੰ ਲੈ ਕੇ ਗਿਆ ਤੇ ਥੱਪੜ ਵੀ ਜੜਿਆ ਗਿਆ। CCTV ਤਸਵੀਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਨੇ। ਦੱਸਦੀ ਹੈ ਕਿ ਦੇਰ ਰਾਤ 11:30 ਵਜੇ ਦੇ ਕਰੀਬ ਇਹ ਘਟਨਾ ਵਾਪਰੀ ਹੈ। ਇਲਜ਼ਾਮ ਲੱਗ ਰਹੇ ਨੇ ਕਿ ਇਸ ਪੁਲਿਸ ਮੁਲਾਜ਼ਮ ਦੇ ਵੱਲੋਂ ਥੱਪੜ ਜੜਿਆ ਗਿਆ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸਦੀ ਹੈ ਕਿ ਬੀਤੀ ਰਾਤ Restaurant ਦਾ ਸਟਾਫ ਸਮਾਨ ਪੈਕ ਕਰ ਰਿਹਾ ਸੀ, ਮੈਨੇਜਰ ਕਾਊਂਟਰ ਤੇ ਬੈਠਾ ਆਪਣੀ ਨਕਦੀ ਦਾ ਕੰਮ ਕਰ ਰਿਹਾ ਸੀ। ਰਾਤ 11:30 ਵਜੇ ਦੇ ਕਰੀਬ Restaurant ਦੀਆਂ ਲਾਈਟਾਂ ਵੀ ਬੰਦ ਕੀਤੀਆਂ ਜਾ ਰਹੀਆਂ ਸੀ। Restaurant ਦੇ ਅੰਦਰ ਇੱਕ ਗ੍ਰਾਹਕ ਬੈਠਾ ਸੀ, ਇਸ ਦੇ ਲਈ ਸ਼ਟਰ ਡਾਊਨ ਨਹੀਂ ਹੋਇਆ। ਕਰਮਚਾਰੀ Restaurant ਦੇ ਬਾਹਰ ਕੁਰਸੀਆਂ ਚੁੱਕ ਰਹੇ ਸਨ ਤੇ ਇਸੇ ਦੌਰਾਨ ਮੈਨੇਜਰ ਨੂੰ ਦੇਖ ਕੇ ਇੱਕ ਪੁਲਿਸ ਮੁਲਾਜ਼ਮ ਆਇਆ, ਜੋ ਮੈਨੇਜਰ ਨੂੰ ਗਲੇ ਤੋਂ ਫੜ ਕੇ ਬਾਹਰ ਲੈ ਗਿਆ ਤੇ ਥੱਪੜ ਵੀ ਜਿਹੜਾ ਜੜਿਆ ਜਾਂਦਾ ਹੈ। ਤੇ ਅੰਦਰ ਹਾਲਾਂਕਿ ਇੱਕ ਗ੍ਰਾਹਕ ਵੀ ਬੈਠਾ ਹੋਇਆ ਸੀ, ਇਸੇ ਕਰਕੇ ਦੁਕਾਨ ਦਾ ਸ਼ਟਰ ਨਹੀਂ ਲਗਾਇਆ ਗਿਆ। ਸੋ ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕੀ ਵੀਡੀਓ ਦੇ ਵਿੱਚ ਸਭ ਕੁਝ ਹੋ ਜਾਂਦਾ ਹੈ ਤੇ ਮੈਨੇਜਰ ਦੇ ਥੱਪੜ ਤੱਕ ਜੜਿਆ ਜਾਂਦਾ। ਇੱਕ ਵਾਰ ਵੀਡੀਓ ਦਾ ਰੁਖ ਕਰਦੇ ਹਾਂ।